ਬਈ ਜੇ ਮਾਨ ਸਾਹਿਬ ਸਾਡੇ ਮੁੰਡਿਆਂ ਨੂੰ ਬਹਾਲ ਕਰ ਦੇਣਗੇ ਤਾਂ ਅਸੀਂ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਇਹਨਾਂ ਦੇ ਹੱਕ ਦੇ ਵਿੱਚ ਪ੍ਰਚਾਰ ਕਰਾਂਗੇ, ਅੱਡੀ ਚੋਟੀ ਦਾ ਜ਼ੋਰ ਲਾ ਦਿਆਂਗੇ। ਇੱਕ ਗੱਲ ਤੁਹਾਨੂੰ ਮੈਂ ਹੋਰ ਦੱਸ ਦਿੰਦਾ ਇਮਰਾਨ ਜੀ, ਇਹ ਵਰਲਡ ਲੈਵਲ ਤੇ ਮਸ਼ਹੂਰ ਹੈ ਇਹ ਗੱਲ ਬਈ Punjab ਪੁਲਿਸ ਜਿਹਨੂੰ ਦਿਲੋਂ ਚਾਹੁੰਦੀ ਆ ਉਹਦੀ ਸਰਕਾਰ ਬਣਾ ਦਿੰਦੀ ਹੈ।
ਸਾਰੀਆਂ ਜਿਹੜੀਆਂ ਸਿਆਸੀ ਪਾਰਟੀਆਂ ਨੇ ਉਹ ਸਿਆਸੀ ਜ਼ਮੀਨ ਤਲਾਸ਼ ਰਹੀਆਂ ਨੇ। ਤਾਂ ਗੱਲ ਕੀਤੀ ਆ ਕਿ ਸਮਰਥਨ ਸਭ ਤੋਂ ਅਹਿਮ ਗੱਲ ਹੋ ਜਾਂਦੀ ਆ, ਭਾਵੇਂ ਕਿ ਆਪਾਂ ਦੇਖ ਰਹੇ ਹਾਂ ਡੇਰਿਆਂ ਦੇ ਉੱਤੇ ਜਾਣ ਲੱਗ ਪਏ ਨੇ ਸਿਆਸਤਦਾਨ।
ਸਾਡਾ ਤਕਰੀਬਨ ਕਾਂਸਟੇਬਲ, ਹੈੱਡ ਕਾਂਸਟੇਬਲ ਔਰ ਏਐਸਆਈ ਰੈਂਕ ਦੇ ਤਕਰੀਬਨ ਇੱਕ ਸੌ ਪੰਜਾਹ ਦੇ ਕਰੀਬ ਸਾਡੇ ਪੁਲਿਸ ਮੁਲਾਜ਼ਮ ਨੇ, ਜਿਨ੍ਹਾਂ ਦੇ ਖਿਲਾਫ ਕੋਈ ਕੇਸ ਦਰਜ ਨਹੀਂ, ਕੋਈ ਕ੍ਰਿਮੀਨਲ ਕੇਸ ਦਰਜ ਨਹੀਂ ਹੈ, ਕੋਈ ਐਨਡੀਪੀਸੀ ਐਕਟ ਦਾ ਹੈ ਨਹੀਂਗਾ, ਕੋਈ ਉਹ ਗੈਂਗਸਟਰਾਂ ਨਾਲ ਕੋਈ ਤਲਕ ਨਹੀਂ ਹੈ। ਸਿਰਫ ਥੋੜੀ ਥੋੜੀ ਗੈਰ ਹਾਜ਼ਰੀ ਦੇ ਵਿੱਚ ਪਿਛਲੀਆਂ ਸਰਕਾਰਾਂ ਨੇ Political ਮਾਈਲੇਜ ਲੈਣ ਲਈ ਉਹਨਾਂ ਨੂੰ ਨੌਕਰੀ ਤੋਂ ਡਿਸਮਿਸ ਕਰਤਾ। ਔਰ ਲਗਭਗ ਜਿਹੜੀ ਮੇਰੇ ਕੋਲ ਫਿਗਰ ਹੈ, ਛੱਤੀ ਲੱਖ ਬੰਦਾ ਇੱਥੇ ਸਾਡੀ ਖੱਤਰੀ ਸਮਾਜ ਨਾਲ Punjab ਦੇ ਵਿੱਚ।
ਸਿੱਧੇ ਸ਼ਬਦਾਂ ਜੇਕਰ ਮੈਂ ਗੱਲ ਕਰਾਂ ਤਾਂ ਇੱਕ ਲੱਖ ਵੋਟ ਉਹ, ਛੱਤੀ ਲੱਖ ਵੋਟ ਇਹ, ਸੈਂਤੀ ਲੱਖ ਵੋਟਾਂ ਤੁਹਾਡੇ ਹੱਥ ਦੇ ਵਿੱਚ ਨੇ, ਆਪਾਂ ਕਹਿ ਸਕਦੇ ਹਾਂ ਸਿੱਧੇ ਸ਼ਬਦਾਂ 'ਚ।
ਇਹ ਇਹ ਗੱਲ ਆਪਾਂ ਕਹਿ ਸਕਦੇ ਹਾਂ ਜੀ, ਜੇ ਕਿਉਂਕਿ ਮੈਂ ਦੋਨਾਂ ਹੀ ਐਸੋਸੀਏਸ਼ਨਾਂ ਨੂੰ ਰਿਪਰੈਜ਼ੈਂਟ ਕਰਦਾ ਹਾਂ। ਇਮਰਾਨ ਜੀ, ਹੋਇਆ ਕੀ ਹੈ, ਜਿਵੇਂ ਪਿਛਲੇ ਦਿਨਾਂ ਦੇ ਵਿੱਚ ਚੰਨੀ ਸਰਕਾਰ ਆਈ ਸੀ, ਇੱਕ ਸੌ ਗਿਆਰਾਂ ਦਿਨ ਦੀ ਸਰਕਾਰ ਸੀ, ਇਲੈਕਸ਼ਨ ਸੀਗੀ ਨੇੜੇ, ਉਹਨਾਂ ਨੇ ਇਹ ਆਪਣੇ Political ਮਾਈਲੇਜ ਲੈਣ ਲਈ ਅੰਦਰੋਂ ਗਤੀ ਹਦਾਇਤਾਂ ਦਿੱਤੀਆਂ, ਦੋਨੇ ਹਦਾਇਤਾਂ ਵੀ ਵੱਧ ਤੋਂ ਵੱਧ ਪੁਲਿਸ ਵਾਲਿਆਂ ਨੂੰ ਦਿਓ ਰਗੜਾ ਤਾਂ ਕਿ ਜਿਹੜੀ ਪਬਲਿਕ ਸਿੰਪਥੀ ਹੈ ਉਹ ਸਾਡੇ ਨਾਲ ਆ ਜਾਵੇ, ਕਿਉਂਕਿ ਤੁਹਾਨੂੰ ਪਤਾ ਹੀ ਹੈ ਪੁਲਿਸ ਦੇ ਪ੍ਰਤੀ ਬਹੁਤਾ ਸਮਾਜ ਦੇ ਵਿੱਚ ਸਾਡੇ ਕੋਈ ਅੱਛਾ ਨਹੀਂ ਰੱਖਦੇ ਹੈਗੇ, ਕੋਈ ਸਾਰੀ ਪੁਲਿਸ ਸਾਡੀ ਮਾੜੀ ਨਹੀਂ, ਕਾਲੀਆਂ ਭੇਡਾਂ ਬਲੈਕ ਸ਼ੀਪਸ ਆਰ ਐਵਰੀਵੇਅਰ ਹੈ ਨਾ, ਉਹ ਹੁੰਦੀਆਂ ਨੇ, ਫਿਰ ਦੋ ਚਾਰ ਬੰਦਿਆਂ ਕਰਕੇ ਪੁਲਿਸ ਬਦਨਾਮ ਹੋ ਜਾਂਦੀ ਹੈ ਜੀ। ਮੈਨੂੰ ਇੰਨਾ ਪਤਾ ਬਈ ਮੈਂ ਹੁਣ ਕਿਸੇ ਦਾ ਨਾਮ ਨਹੀਂ ਲੈਣਾ ਚਾਹੁੰਦਾ ਵੀ ਇੱਕ ਐਸਐਸਪੀ ਸਾਹਿਬ ਨੇ ਇੱਕੋ ਦਿਨ 'ਚ ਦਸ ਮੁਲਾਜ਼ਮ ਡਿਸਮਿਸ ਕਰਤੇ ਸੀ, ਕਿਉਂਕਿ ਇਹ ਜਿਹੜੇ ਪੁਲਿਸ ਮੁਲਾਜ਼ਮ ਨੇ ਇਮਰਾਨ ਜੀ, ਇਹ ਸਾਡੇ ਹੀ ਭਾਈ ਭਤੀਜੇ ਨੇ ਔਰ ਇਹਨਾਂ ਦੇ ਪਰਿਵਾਰ ਸਾਰੇ Punjab 'ਚ ਖਿਲਰੇ ਹੋਏ ਨੇ, ਕਿਸੇ ਦੀ ਕੋਈ ਤਾਇਆ, ਭੂਆ, ਚਾਚੀ, ਮਾਸੜ ਇੱਥੇ ਹੀ ਪਿੰਡਾਂ 'ਚ ਰਹਿ ਰਹੇ ਨੇ। ਜੇ ਮਾਨ ਸਾਹਿਬ ਇਲੈਕਸ਼ਨ ਕੋਡ ਲੱਗਣ ਤੋਂ ਪਹਿਲਾਂ ਪਹਿਲਾਂ ਇਹ ਪੁਲਿਸ ਮੁਲਾਜ਼ਮਾਂ ਨੂੰ, ਜਿਨ੍ਹਾਂ ਦਾ ਕੋਈ ਬਹੁਤ ਵੱਡਾ ਕਸੂਰ ਨਹੀਂ ਹੈ, ਨਾ ਉਹ ਕ੍ਰਿਮੀਨਲ ਨੇ, ਨਾ ਉਹ ਗੈਂਗਸਟਰ ਨੇ, ਨਾ ਉਹ ਚਿੱਟਾ ਵੇਚਣ ਵਾਲੇ ਨੇ, ਤੇ ਇਹਨਾਂ ਨੂੰ ਬਹਾਲ ਕਰ ਦਿੰਦੇ ਨੇ। ਕੋਈ ਇਹ ਮੁਲਾਜ਼ਮਾਂ ਨੇ ਮੈਨੂੰ ਇੱਥੋਂ ਤੱਕ ਵੀ ਕਿਹਾ ਹੈਗਾ, ਕਮਿਟਮੈਂਟ ਕੀਤੀ ਹੈ ਵੀ ਸਾਨੂੰ ਸਰ ਤੁਸੀਂ ਮਾਨ ਸਾਹਿਬ ਤੋਂ ਬਹਾਲ ਕਰਾਓ, ਅਸੀਂ ਕੋਈ ਸੀਨੀਅਰਟੀ ਨਹੀਂ ਮੰਗਦੇ, ਕੋਈ ਪਿਛਲਾ ਬਕਾਇਆ ਨਹੀਂ ਮੰਗਦੇ। ਇਸ ਹਿਸਾਬ ਨਾਲ ਸਰਕਾਰ ਦੇ ਖਜ਼ਾਨੇ ਤੇ ਵੀ ਕੋਈ ਬੋਝ ਨਹੀਂ ਪੈ ਰਿਹਾ ਔਰ ਕੋਈ ਉਹ ਸੀਨੀਅਰਟੀ ਨਹੀਂ ਮੰਗ ਰਹੇ ਵੀ ਕੋਈ ਹਾਈ ਕੋਰਟ ਦਾ ਰੇੜਕਾ ਪੈਣਾ ਹੈਗਾ। ਮਾਨ ਸਾਹਿਬ ਦਾ ਤਾਂ ਇਮਰਾਨ ਜੀ ਇਕੱਲਾ ਹਰਾ ਪੈਨ ਹੀ ਚੱਲਣਾ ਹੈ, ਇਹਨਾਂ ਨੂੰ ਨਹਾ ਧੋ ਕੇ ਵਰਦੀਆਂ ਉਹਨਾਂ ਨੇ ਪਵਾ ਦੇਣੀਆਂ ਨੇ, ਸਰਕਾਰ ਦੇ ਖਜ਼ਾਨੇ ਤੇ ਬੋਝ ਕੋਈ ਨਹੀਂ ਪੈਣਾ, ਟ੍ਰੇਨਡ ਬੰਦੇ ਨੇ, ਟ੍ਰੇਨਿੰਗ ਦਾ ਖਰਚਾ ਕੋਈ ਨਹੀਂ, ਬੱਲੇ ਬੱਲੇ ਹੋ ਜਾਣੀ ਆ ਮਾਨ ਸਾਹਿਬ ਦੀ ਤਾਂ ਫ੍ਰੀ ਫੰਡ ਚਾਹੀਦੀ।
ਕਿਸੇ ਦੀ ਮਦਰ ਬਿਮਾਰ ਹੋ ਗਈ, ਉਹ ਪੀਜੀਆਈ ਲੈ ਗਿਆ, ਉਹਨਾਂ ਨੂੰ ਟ੍ਰੀਟਮੈਂਟ ਕਰਾਉਣ ਲਈ ਦਸ ਬਾਰਾਂ ਦਿਨ, ਪੰਦਰਾਂ ਦਿਨ ਦੀ ਛੁੱਟੀ ਗਿਆ ਸੀਗਾ। ਮੁੜ ਕੇ ਛੁੱਟੀ ਉਹਨੇ ਮੰਗੀ, ਕਿਸੇ ਨੇ ਦਿੱਤੀ ਨਾ। ਹੁਣ ਉਹ ਵਿਚਾਰਾ ਆਪਣੀ ਮਾਂ ਨੂੰ ਦੇਖੇ ਕਿ ਨੌਕਰੀ ਨੂੰ ਦੇਖੇ? ਬੜੀ ਦੁਬਿਧਾ ਦੇ ਵਿੱਚ ਬੰਦੇ ਗੈਰ ਹਾਜ਼ਰ ਹੋਏ ਨੇ। ਕੋਈ ਸ਼ੌਕੀਆ ਨਹੀਂ ਹੋਇਆ, ਮਜਬੂਰੀ 'ਚ ਹੋਏ ਨੇ। ਇਸ ਕਰਕੇ ਸਾਡੇ ਮਹਿਕਮੇ ਦਾ ਹਾਲ ਇਹ ਹੈ ਵੀ ਸੁਣਦੇ ਸੰਦੇ ਘੱਟ ਹੀ ਨੇ, ਉਹ ਸਿੱਧੀ ਡਿਸਮਿਸਲ ਕਰਕੇ ਉਹਨਾਂ ਦੀ ਉਹ ਮਾਰੀ। ਤਾਂ ਮੈਨੂੰ ਮਾਨ ਸਾਹਿਬ ਤੇ ਬਹੁਤ ਮਾਣ ਹੈ।
ਬਿਲਕੁਲ।
ਕਿਉਂਕਿ ਉਹ ਇਸ ਚੀਜ਼ ਨੂੰ ਜਿੰਨਾ ਉਹ ਸਮਝ ਸਕਦੇ ਨੇ ਨਾ ਜੀ, ਕੋਈ ਵੀ ਨਹੀਂ ਸਮਝ ਸਕਦਾ ਹੈਗਾ। ਹਾਂ, ਉਹ ਕੋਈ ਰਾਜੇ ਮਹਾਰਾਜੇ ਤਾਂ ਹੈ ਨਹੀਂ, ਵਿੱਚੋਂ ਗਏ ਨੇ। ਔਰ ਇਹ ਅਸੀਂ ਫੈਸਲਾ ਕਰ ਲਿਆ ਜਥੇਬੰਦੀ ਨੇ ਸਾਰੀ ਨੇ ਬਈ ਜੇ ਮਾਨ ਸਾਹਿਬ ਕੋਡ ਲੱਗਣ ਤੋਂ ਪਹਿਲਾਂ ਪਹਿਲਾਂ ਇਹ ਮੁੰਡਿਆਂ ਨੂੰ ਬਹਾਲ ਕਰ ਦੇਣਗੇ। ਇਹ ਇਹਨਾਂ ਦੇ ਪਰਿਵਾਰ ਸਾਰੇ Punjab 'ਚ ਖਿਲਰੇ ਹੋਏ ਨੇ, ਹਰ ਪਿੰਡ 'ਚ ਬੰਦੇ ਬੈਠੇ ਨੇ ਇਹਨਾਂ ਦੇ। ਸੋ ਅਸੀਂ ਇੱਕ ਵੇਵ ਬਣਾ ਦਾਂਗੇ ਇਹਨਾਂ ਦੇ ਹੱਕ ਦੇ ਵਿੱਚ ਮਾਨ ਸਾਹਿਬ ਦੇ। ਮੈਂ ਆਪ ਸਟੇਜਾਂ ਤੋਂ ਇਹਨਾਂ ਦੀ ਕੰਪੇਨ ਕਰਾਂਗਾ ਔਰ ਮਾਨ ਸਾਹਿਬ ਨੂੰ ਤੇਰਾਂ ਦੀਆਂ ਤੇਰਾਂ ਸੀਟਾਂ ਤੋਂ ਹੀ ਜਿਤਾ ਕੇ ਅਸੀਂ ਇਹਨਾਂ ਦੇ ਕੈਂਡੀਡੇਟ
ਕਹਿ ਵੀ ਇਹੀ ਰਹੇ ਨੇ, ਕਹਿੰਦੇ ਬਸ ਮੈਨੂੰ ਕਹਿੰਦੇ ਪਹਿਲਾਂ ਤੁਸੀਂ ਬਾਨਵੇਂ ਦੇ ਦਿੱਤੇ, ਕਹਿੰਦੇ ਹੁਣ ਤੁਸੀਂ ਤੇਰਾਂ ਦੇ ਦਿਓ, ਫੇਰ ਕਹਿੰਦੇ ਵੀ ਤੁਸੀਂ ਦੇਖਿਓ ਸੰਸਦ ਦੇ ਵਿੱਚ ਕਹਿੰਦੇ ਅਸੀਂ ਕਿਵੇਂ ਮੁੱਦੇ ਚੱਕ ਰਹੇ ਹਾਂ। ਕੋਈ ਵੀ ਕਹਿੰਦੇ ਸਾਡਾ ਜਿਵੇਂ ਹੁਣ ਫੰਡ ਰੁਕ ਜਾਂਦਾ ਕੋਈ ਵੀ Punjab ਦਾ ਰੂਰਲ ਡਿਵੈਲਪਮੈਂਟ ਫੰਡ ਹੁੰਦਾ ਭਾਵੇਂ, ਕਹਿੰਦੇ ਫਿਰ ਕੋਈ ਵੀ ਕੰਮ ਨਹੀਂ ਰੁਕ ਸਕਦਾ, ਕੋਈ ਫੰਡ ਨਹੀਂ ਰੁਕ ਸਕਦਾ, ਬਸ ਕਹਿੰਦੇ ਹੁਣ ਤੇਰਾਂ ਸੀਟਾਂ ਦੇ ਦਿਓ। ਪਰ ਤੁਸੀਂ ਕਹਿ ਰਹੇ ਹੋ ਵੀ ਤੇਰਾਂ ਦੀਆਂ ਤੇਰਾਂ ਜਿਤਾਵਾਂਗੇ, ਉਧਰੋਂ ਮੰਗ ਰਹੇ ਨੇ ਤੁਸੀਂ ਤੇਰਾਂ ਦੀ ਤੇਰਾਂ ਸੀਟਾਂ ਦੇਣ ਨੂੰ ਤਿਆਰ ਆ, ਫਿਰ ਇਹ ਤਾਂ ਸੋਨੇ ਤੇ ਸੁਹਾਗਾ ਹੋ ਗਿਆ ਨਾ। ਸ਼ਾਈਨ Punjab ਟੀਵੀ ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਇਮਰਾਨ ਮਲਿਕ। ਲੋਕ ਸਭਾ ਚੋਣਾਂ ਨਜ਼ਦੀਕ ਆ ਰਹੀਆਂ ਨੇ, ਕੁਝ ਹੀ ਦਿਨ ਦੇ ਵਿੱਚ ਚੋਣ ਜਾਬਤਾ ਲੱਗਣ ਵਾਲਾ, ਪਰ ਇਸ ਵਾਰ ਇਹਨਾਂ ਇਲੈਕਸ਼ਨਾਂ ਦੇ ਉੱਤੇ ਜਿੰਨੀ ਨਜ਼ਰ ਲੋਕਾਂ ਦੀ ਆ, ਓਨੀ ਹੀ ਨਜ਼ਰ ਉਮੀਦਵਾਰਾਂ ਦੀ ਆ, ਕਿਉਂਕਿ ਪਿਛਲੀ ਵਾਰ ਜਦੋਂ ਇਲੈਕਸ਼ਨਾਂ ਹੋਈਆਂ ਸੀ, ਭਾਵੇਂ ਵਿਧਾਨ ਸਭਾ ਦੋ ਹਜ਼ਾਰ ਬਾਈ ਦੀ ਗੱਲ ਕਰੀਏ, ਭਾਵੇਂ ਲੋਕ ਸਭਾ ਦੀ ਗੱਲ ਕਰੀਏ, ਲੋਕ ਮੁੱਦੇ ਕਾਫੀ ਗਾਇਬ ਨਜ਼ਰ ਆਏ ਨੇ। ਪਰ ਇਸ ਵਾਰ ਸਾਰੀਆਂ ਸਿਆਸੀ ਪਾਰਟੀਆਂ ਨੇ ਕਮਰ ਕੱਸ ਲਈ ਹੈ, ਪਰ ਸਿਆਸੀ ਪਾਰਟੀਆਂ ਕਿੰਨਾ ਕੁ ਲਾਹਾ ਲੈ ਸਕਣਗੀਆਂ ਇਸ ਵਾਰ ਲੋਕ ਸਭਾ ਚੋਣਾਂ ਦੇ ਵਿੱਚ? ਸਿਆਸੀ ਪਾਰਟੀਆਂ ਨੂੰ ਕਿਹੜੀ ਪਾਰਟੀ ਦਾ ਯੋਗਦਾਨ ਮਿਲੇਗਾ ਤੇ ਕਿਹੜੇ ਸਮਾਜ ਦਾ ਯੋਗਦਾਨ ਮਿਲੇਗਾ ਤਾਂ ਜੋ ਆਪਣੀ ਜਿੱਤ ਬਰਕਰਾਰ ਰੱਖ ਸਕਣਗੇ? ਤਾਂ ਸਾਡੇ ਨਾਲ ਅੱਜ ਗੱਲਬਾਤ ਕਰਨ ਦੇ ਲਈ ਇਸੇ ਮੁੱਦੇ ਦੇ ਉੱਤੇ ਮੌਜੂਦ ਨੇ ਸਾਬਕਾ ਡੀਐਸਪੀ ਰਜਿੰਦਰਪਾਲ ਆਨੰਦ, ਜੋ ਕਿ ਖੱਤਰੀ ਮਹਾਸਭਾ ਦੇ Punjab ਦੇ ਸੀਨੀਅਰ ਮੀਤ ਪ੍ਰਧਾਨ ਵੀ ਨੇ, Punjab ਪੁਲਿਸ ਵੈਲਫੇਅਰ ਐਸੋਸੀਏਸ਼ਨ ਦੇ ਸੂਬਾ ਪ੍ਰਧਾਨ ਵੀ ਨੇ। ਗੱਲਬਾਤ ਕਰਨ ਤੋਂ ਪਹਿਲਾਂ ਸਵਾਗਤ ਕਰਦੇ ਹਾਂ। ਸਰ, ਸਵਾਗਤ ਹੈ ਜੀ।
ਇਮਰਾਨ ਜੀ, ਸਭ ਤੋਂ ਪਹਿਲਾਂ ਤਾਂ ਤੁਹਾਡੇ ਸ਼ਾਈਨ ਟੀਵੀ ਦੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਜੈ ਸ਼੍ਰੀ ਰਾਮ, ਭਾਰਤ ਮਾਤਾ ਕੀ ਜੈ ਹੋ।
ਸਰ, ਜਿਸ ਤਰੀਕੇ ਨਾਲ ਮੈਂ ਸ਼ੁਰੂਆਤ ਕੀਤੀ ਆ ਕਿ ਸਾਰੀਆਂ ਜਿਹੜੀਆਂ ਸਿਆਸੀ ਪਾਰਟੀਆਂ ਨੇ ਉਹ ਸਿਆਸੀ ਜ਼ਮੀਨ ਤਲਾਸ਼ ਰਹੀਆਂ ਨੇ, ਤਾਂ ਗੱਲ ਕੀਤੀ ਆ ਕਿ ਸਮਰਥਨ ਸਭ ਤੋਂ ਅਹਿਮ ਗੱਲ ਹੋ ਜਾਂਦੀ ਆ। ਭਾਵੇਂ ਕਿ ਆਪਾਂ ਦੇਖ ਰਹੇ ਹਾਂ ਡੇਰਿਆਂ ਦੇ ਉੱਤੇ ਜਾਣ ਲੱਗ ਪਏ ਨੇ ਸਿਆਸਤਦਾਨ। ਜਿਵੇਂ ਗੱਲ ਕੀਤੀ ਜਾਵੇ, ਤੁਸੀਂ ਸੀਨੀਅਰ ਮੀਤ ਪ੍ਰਧਾਨ ਹੋ ਖੱਤਰੀ ਮਹਾਸਭਾ ਦੇ, Punjab ਪੁਲਿਸ ਵੈਲਫੇਅਰ ਐਸੋਸੀਏਸ਼ਨ ਦੇ Punjab ਦੇ ਪ੍ਰਧਾਨ ਹੋ, ਤਾਂ ਤੁਹਾਡੇ ਨਾਲ ਕਾਫੀ ਜ਼ਿਆਦਾ ਲੋਕ ਜੁੜੇ ਹੋਏ ਨੇ।
Punjab ਪੁਲਿਸ ਇੱਕ ਲੱਖ ਦੇ ਕਰੀਬ ਉਹ ਮੁਲਾਜ਼ਮ, ਖੱਤਰੀ ਸਭਾ ਦੇ ਲੋਕ ਛੱਤੀ ਲੱਖ ਦੇ ਕਰੀਬ ਤੁਹਾਡੇ ਨਾਲ ਜੁੜੇ ਹੋਏ ਨੇ। ਤਾਂ ਤੁਸੀਂ ਤੁਹਾਡਾ ਝੁਕਾਅ ਕਿੱਧਰ ਨੂੰ ਹੋਵੇਗਾ ਤੇ ਤੁਹਾਡੇ ਮੁੱਦੇ ਕਿਹੜੇ ਨੇ? ਅਕਸਰ ਦੇਖਿਆ ਜਾਂਦਾ ਨਾ, ਕੋਈ ਇੱਕ ਪਿੰਡ ਹੁੰਦਾ, ਪਿੰਡ ਦੇ ਵਿੱਚ ਲੋਕ ਹੁੰਦੇ ਨੇ, ਜਾਂ ਡੇਰੇ ਦੀ ਗੱਲ ਕਰੀਏ, ਉਹ ਕਹਿੰਦੇ ਨੇ ਸਾਡਾ ਆਹ ਕੰਮ ਕਰ ਦਿਓ, ਅਸੀਂ ਵੋਟਾਂ ਤੁਹਾਨੂੰ ਪਾ ਦਾਂਗੇ। ਕਿ ਤੁਹਾਡਾ ਵੀ ਕੋਈ ਅਜਿਹਾ ਕੰਮ ਆ Punjab ਪੁਲਿਸ ਦਾ ਜਾਂ ਖੱਤਰੀ ਮਹਾਸਭਾ ਦਾ ਜਿਹੜਾ ਤੁਸੀਂ ਕਹੋਗੇ ਸਾਡਾ ਜੇ ਆਹ ਕੰਮ ਹੋ ਗਿਆ ਤਾਂ ਸਾਡੀਆਂ ਵੋਟਾਂ ਉੱਧਰ ਜਾਣਗੀਆਂ?
ਇਮਰਾਨ ਜੀ, ਦੇਖੋ, ਪਾਰਲੀਮੈਂਟ ਇਲੈਕਸ਼ਨ ਬਹੁਤ ਨੇੜੇ ਆ ਗਈ ਹੈਗੀ ਹੈ ਔਰ ਆਉਣ ਵਾਲੇ ਦੋ ਚਾਰ ਦਿਨਾਂ ਵਿੱਚ ਹੀ ਜਿਹੜਾ ਕੋਡ ਵੀ ਲੱਗ ਜਾਣਾ, ਇਲੈਕਸ਼ਨ ਦਾ ਕੋਡ।
ਜੀ
ਔਰ ਤੁਸੀਂ ਜਿਹੜਾ ਮੈਨੂੰ ਸਵਾਲ ਕੀਤਾ ਹੈ ਬਈ ਤੁਸੀਂ Punjab ਪੁਲਿਸ ਵੈਲਫੇਅਰ ਐਸੋਸੀਏਸ਼ਨ ਦੇ ਸੂਬਾ ਪ੍ਰਧਾਨ ਹੋ ਔਰ ਖੱਤਰੀ ਮਹਾਸਭਾ Punjab ਦੇ ਵੀ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਹੋ।
ਜੀ ਜੀ।
ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹੈ ਇਮਰਾਨ ਜੀ, ਜਿਹੜੀ ਸਾਡੀ ਜਿਹਦਾ ਮੈਂ ਸੂਬਾ ਪ੍ਰਧਾਨ ਹੈ Punjab ਪੁਲਿਸ ਵੈਲਫੇਅਰ ਐਸੋਸੀਏਸ਼ਨ Punjab, ਇਹ ਸਾਡੀ ਜਿਹੜੀ ਸਰਵਿੰਗ ਸਾਡੇ ਪੁਲਿਸ ਮੁਲਾਜ਼ਮ ਨੇ ਜਿਨ੍ਹਾਂ ਦੀ ਗਿਣਤੀ ਕਰੀਬ ਅੱਸੀ ਹਜ਼ਾਰ ਹੈ ਔਰ ਵੀਹ ਕੁ ਹਜ਼ਾਰ ਮੁਲਾਜ਼ਮ ਸਾਡੇ ਰਿਟਾਇਰ ਹੋ ਚੁੱਕੇ ਨੇ, ਕੁਛ ਅਨਫੋਰਚੂਨੇਟਲੀ ਜੇਲ੍ਹਾਂ 'ਚ ਬੈਠੇ ਨੇ ਜਿਹੜੇ ਅੱਤਵਾਦੀ ਕੇਸਾਂ ਦੇ ਵਿੱਚ ਜਿਨ੍ਹਾਂ ਦੀ ਟਰਾਇਲ ਚੱਲ ਰਹੀ ਹੈ ਜਾਂ ਕਈ ਬੰਦਿਆਂ ਨੂੰ ਸਜ਼ਾਵਾਂ ਵੀ ਹੋ ਚੁੱਕੀਆਂ ਨੇ ਔਰ ਕਈ ਬੰਦੇ ਸਾਡੇ ਵੱਡੀ ਗਿਣਤੀ ਵਿੱਚ ਸਸਪੈਂਡ ਨੇ।
ਹੂੰ ਜੀ ਜੀ ਹੂੰ ਜੀ ਜੀ।
ਸੋ ਮੈਂ ਮੈਂ ਔਰ ਮੇਰੀ ਐਸੋਸੀਏਸ਼ਨ ਜਿਹੜੀ ਹੈ ਇਹਨਾਂ ਸਾਰੇ ਇੱਕ ਲੱਖ ਪਰਿਵਾਰਾਂ ਦੀ ਔਰ ਜਿਹੜੇ ਸਰਵਿੰਗ ਨੇ ਉਹਨਾਂ ਦੀ ਤੇ ਉਹਨਾਂ ਦੇ ਪਰਿਵਾਰਾਂ ਦੀ ਸੇਵਾ ਸੰਭਾਲ ਅਸੀਂ ਕਰ ਰਹੇ ਹਾਂ ਔਰ ਜਿੱਥੇ ਵੀ ਕਿਤੇ ਪੁਲਿਸ ਨਾਲ ਧੱਕਾ ਹੁੰਦਾ ਹੈ ਅਸੀਂ ਹੱਕ ਸੱਚ ਦੇ ਵਿੱਚ ਆਪਣਾ ਝੰਡਾ ਬੁਲੰਦ ਕਰਦੇ ਹਾਂ।
ਜੀ ਬਿਲਕੁਲ ਬਿਲਕੁਲ
ਹੁਣ ਜਿਹੜੀ ਅੱਜ ਤੁਸੀਂ ਮੇਰੇ ਨਾਲ ਗੱਲਬਾਤ ਕਰ ਰਹੇ ਹੋ ਆਉਣ ਵਾਲੀਆਂ ਚੋਣਾਂ ਨੂੰ ਲੈ ਕੇ, ਤੁਹਾਡਾ ਮੇਨ ਸਵਾਲ ਇਹ ਹੈ ਬਈ ਡਿਪਟੀ ਸਾਹਿਬ ਤੁਸੀਂ ਖੱਤਰੀ ਮਹਾਸਭਾ ਦੇ ਵੀ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਹੋ।
ਜੀ
ਮੈਂ ਇੱਥੇ ਤੁਹਾਨੂੰ ਦੱਸਣਾ ਚਾਹਾਂਗਾ, ਜਿਵੇਂ ਸਾਡੀ Punjab ਪੁਲਿਸ ਦੀ ਇੱਕ ਲੱਖ ਬੰਦੇ ਦੀ ਫੋਰਸ ਨੂੰ ਮੈਂ ਰਿਪਰੈਜ਼ੈਂਟ ਕਰ ਰਿਹਾ, ਮੇਰੀ ਐਸੋਸੀਏਸ਼ਨ ਰਿਪਰੈਜ਼ੈਂਟ ਕਰਦੀ ਹੈ, ਖੱਤਰੀ ਮਹਾਸਭਾ Punjab ਦਾ ਵੀ ਸਾਡਾ ਖੱਤਰੀ ਸਮਾਜ Punjab ਦੇ ਵਿੱਚ ਬਹੁਤ ਵੱਡੀ ਗਿਣਤੀ ਵਿੱਚ ਬੈਠਾ ਹੈ ਔਰ ਲਗਭਗ ਜਿਹੜੀ ਮੇਰੇ ਕੋਲ ਫਿਗਰ ਹੈ ਛੱਤੀ ਲੱਖ ਬੰਦਾ ਇੱਥੇ ਸਾਡੀ ਖੱਤਰੀ ਸਮਾਜ ਨਾਲ Punjab ਦੇ ਵਿੱਚ ਬੈਠਾ ਹੈ।
ਜੀ ਹੂੰ ਜੀ ਯਾਨੀ ਕਿ ਸਿੱਧੇ ਸ਼ਬਦਾਂ ਜੇਕਰ ਮੈਂ ਗੱਲ ਕਰਾਂ ਤਾਂ ਇੱਕ ਲੱਖ ਵੋਟ ਉਹ, ਛੱਤੀ ਲੱਖ ਵੋਟ ਇਹ, ਸੈਂਤੀ ਲੱਖ ਵੋਟਾਂ ਤੁਹਾਡੇ ਹੱਥ ਦੇ ਵਿੱਚ ਨੇ, ਆਪਾਂ ਕਹਿ ਸਕਦੇ ਹਾਂ ਸਿੱਧੇ ਸ਼ਬਦਾਂ 'ਚ।
ਇਹ ਇਹ ਗੱਲ ਆਪਾਂ ਕਹਿ ਸਕਦੇ ਹਾਂ ਜੀ, ਜੇ ਕਿਉਂਕਿ ਮੈਂ ਦੋਨਾਂ ਹੀ ਐਸੋਸੀਏਸ਼ਨਾਂ ਨੂੰ ਰਿਪਰੈਜ਼ੈਂਟ ਕਰਦਾ ਹਾਂ।
ਜੀ
ਸੋ ਅਸੀਂ ਇਹਦੇ 'ਚ ਬਹੁਤ ਵੱਡੀ ਮਦਦ ਆਉਣ ਵਾਲੀਆਂ ਚੋਣਾਂ ਦੇ ਵਿੱਚ ਕਿਸੇ ਵੀ Political ਪਾਰਟੀ ਦੀ ਕਰ ਸਕਦੇ ਹਾਂ।
ਜੀ ਬਿਲਕੁਲ।
ਸੋ ਸਾਡਾ ਮੇਨ ਮੁੱਦਾ ਜਿਹੜਾ ਤੁਸੀਂ ਮੈਨੂੰ ਸਵਾਲ ਕੀਤਾ ਹੈ ਬਈ ਹਰ ਇੱਕ ਜਥੇਬੰਦੀ ਦਾ ਕੋਈ ਨਾ ਕੋਈ ਇਲੈਕਸ਼ਨਾਂ ਜਦੋਂ ਨੇੜੇ ਹੁੰਦੀਆਂ, ਉਹਨਾਂ ਦੇ ਮੁੱਦੇ ਹੁੰਦੇ ਨੇ, ਸਾਡਾ ਵੀ ਮੁੱਦਾ ਹੈ।
ਹੂੰ
ਸੋ ਮੈਂ ਸਰਕਾਰ ਨਾਲ ਇਹ ਕੇਸ ਟੇਕਅਪ ਵੀ ਕੀਤਾ ਹੋਇਆ ਹੈਗਾ। ਸਾਡਾ ਤਕਰੀਬਨ ਕਾਂਸਟੇਬਲ, ਹੈੱਡ ਕਾਂਸਟੇਬਲ ਔਰ ਏਐਸਆਈ ਰੈਂਕ ਦੇ ਤਕਰੀਬਨ ਇੱਕ ਸੌ ਪੰਜਾਹ ਦੇ ਕਰੀਬ ਸਾਡੇ ਪੁਲਿਸ ਮੁਲਾਜ਼ਮ ਨੇ, ਜਿਨ੍ਹਾਂ ਦੇ ਖਿਲਾਫ ਕੋਈ ਕੇਸ ਦਰਜ ਨਹੀਂ, ਕੋਈ ਕ੍ਰਿਮੀਨਲ ਕੇਸ ਦਰਜ ਨਹੀਂ ਹੈ, ਕੋਈ ਐਨਡੀਪੀਸੀ ਐਕਟ ਦਾ ਹੈ ਨਹੀਂਗਾ, ਕੋਈ ਉਹ ਗੈਂਗਸਟਰਾਂ ਨਾਲ ਕੋਈ ਤਲਕ ਨਹੀਂ ਹੈ। ਸਿਰਫ ਥੋੜੀ ਥੋੜੀ ਗੈਰ ਹਾਜ਼ਰੀ ਦੇ ਵਿੱਚ ਪਿਛਲੀਆਂ ਸਰਕਾਰਾਂ ਨੇ Political ਮਾਈਲੇਜ ਲੈਣ ਲਈ ਉਹਨਾਂ ਨੂੰ ਨੌਕਰੀ ਤੋਂ ਡਿਸਮਿਸ ਕਰਤਾ, ਜਿਹਦੇ ਬਹੁਤ ਨੁਕਸਾਨਦਾਇਕ ਸਿੱਟੇ ਨਿਕਲੇ ਨੇ। ਉਹਦੇ 'ਚ ਡਿਸਮਿਸਲ ਤੋਂ ਬਾਅਦ ਉਹਨਾਂ ਦੇ ਬੱਚਿਆਂ ਦੀ ਪੜ੍ਹਾਈ ਰੁਕ ਗਈ ਹੈ ਉਹਨਾਂ ਦੇ ਚੁੱਲ੍ਹਿਆਂ ਦੀ ਅੱਗ ਠੰਡੀ ਪੈ ਗਈ ਹੈ ਤੇ ਉਹ ਵਿਚਾਰੇ ਹੁਣ ਸੜਕਾਂ ਤੇ ਤੁਰੇ ਫਿਰਦੇ ਨੇ।
ਜੀ,
ਬਹੁਤ ਹਾਲਾਤ ਜਿਹੜੇ ਨੇ ਨਾ ਖੁਸ਼ਗਵਾਰ ਨੇ ਔਰ ਬਹੁਤ ਉਹ ਗੁਰਬਤ ਦੀ ਜ਼ਿੰਦਗੀ ਜਿਹੜੀ ਆ ਬਤੀਤ ਕਰ ਰਹੇ ਨੇ। ਉਹ ਮੈਂ ਇੱਕ ਲਿਸਟ ਉਹਨਾਂ ਡੇਢ ਸੌ ਪੁਲਿਸ ਮੁਲਾਜ਼ਮਾਂ ਦੀ ਉਹਨਾਂ ਨੂੰ ਇਲੈਕਸ਼ਨ ਕੋਡ ਤੋਂ ਪਹਿਲਾਂ ਪਹਿਲਾਂ, ਲੱਗਣ ਤੋਂ ਪਹਿਲਾਂ ਪਹਿਲਾਂ ਬਹਾਲ ਕਰਾਉਣ ਵਾਸਤੇ ਮਾਨ ਸਰਕਾਰ ਦੇ ਜਿਹੜੇ ਅੱਛਾ ਰੁਤਬਾ ਰੱਖਣ ਵਾਲੇ ਬੰਦੇ ਨੇ ਉਹਨਾਂ ਦੇ ਥਰੂ ਮਾਨ ਸਰਕਾਰ ਦੇ ਕੰਨਾਂ ਤੱਕ ਇਹ ਗੱਲ ਪਹੁੰਚਾਈ ਹੈ।
ਜੀ, ਜੀ।
ਔਰ ਮਾਨ ਸਾਹਿਬ ਤੇ ਸਾਨੂੰ ਬੜਾ ਹੀ ਮਾਣ ਹੈ।
ਹੂੰ ਬਿਲਕੁਲ।
ਇਮਰਾਨ ਜੀ, ਉਹ Punjab ਦੀ ਧਰਤੀ ਦੇ ਪੁੱਤ ਨੇ।
ਬਿਲਕੁਲ।
ਔਰ ਲੋਕਾਂ ਦੀਆਂ ਦੁੱਖ ਤਕਲੀਫਾਂ ਜਿੰਨੀ ਅੱਛੀ ਤਰ੍ਹਾਂ ਉਹ ਸਮਝ ਸਕਦੇ ਨੇ, ਮੈਨੂੰ ਨਹੀਂ ਲੱਗਦਾ ਕੋਈ ਹੋਰ ਸਮਝ ਸਕਦਾ ਹੈ।
ਗਰਾਊਂਡ ਲੈਵਲ ਤੋਂ ਉੱਠੇ ਹੋਏ ਨੇ।
ਹਾਂ, ਉਹ ਗਰਾਊਂਡ ਲੈਵਲ ਤੋਂ ਉੱਠੇ ਨੇ ਔਰ ਖਾਸ ਕਰਕੇ ਜਿਵੇਂ ਅਸੀਂ ਸਾਰੇ ਮੁਲਾਜ਼ਮ ਪੁਲਿਸ ਵਾਲੇ ਹੈਗੇ ਆ, ਉਹਨਾਂ ਦੇ ਫਾਦਰ ਸਾਹਿਬ ਵੀ ਐਜੂਕੇਸ਼ਨ ਡਿਪਾਰਟਮੈਂਟ ਦੇ ਵਿੱਚ ਟੀਚਰ ਰਹੇ ਨੇ।
ਬਿਲਕੁਲ।
ਸੋ ਮੁਲਾਜ਼ਮਾਂ ਦੇ ਬੱਚਿਆਂ ਨੂੰ ਮੁਲਾਜ਼ਮਾਂ ਦੀਆਂ ਔਕੜਾਂ ਦਾ ਜ਼ਿਆਦਾ ਪਤਾ ਹੁੰਦਾ ਹੈ। ਸੋ ਸਾਨੂੰ ਬੜੀ ਵੱਡੀ ਆਸ ਹੈ ਕਿ ਇਹ ਜਿਹੜੀ ਲਿਸਟ ਹੈਗੀ ਹੈ ਔਰ ਜਿਹੜਾ ਪ੍ਰਪੋਜ਼ਲ ਨੋਟ ਹੈਗਾ, ਉਹ ਮੈਂ ਮਾਨ ਸਰਕਾਰ ਤੱਕ ਪਹੁੰਚਦਾ ਕਰਤਾ ਹੈ, ਉਹਦੇ ਤੇ ਉਹ ਮੰਥਨ ਕਰ ਰਹੇ ਨੇ ਔਰ ਸਾਨੂੰ ਬੜੀ ਵੱਡੀ ਆਸ ਹੈ ਬਈ, ਕਿਉਂਕਿ ਇਹ ਜਿਹੜੇ ਪੁਲਿਸ ਮੁਲਾਜ਼ਮ ਨੇ ਇਮਰਾਨ ਜੀ, ਇਹ ਸਾਡੇ ਹੀ ਭਾਈ ਭਤੀਜੇ ਨੇ।
ਬਿਲਕੁਲ ਜੀ।
ਔਰ ਇਹਨਾਂ ਦੇ ਪਰਿਵਾਰ ਸਾਰੇ Punjab 'ਚ ਖਿਲਰੇ ਹੋਏ ਨੇ, ਕਿਸੇ ਦੀ ਕੋਈ ਤਾਇਆ, ਭੂਆ, ਚਾਚੀ, ਮਾਸੜ ਇੱਥੇ ਹੀ ਪਿੰਡਾਂ 'ਚ ਰਹਿ ਰਹੇ ਨੇ। ਜੇ ਮਾਨ ਸਾਹਿਬ ਇਲੈਕਸ਼ਨ ਕੋਡ ਲੱਗਣ ਤੋਂ ਪਹਿਲਾਂ ਪਹਿਲਾਂ ਇਹ ਪੁਲਿਸ ਮੁਲਾਜ਼ਮਾਂ ਨੂੰ, ਜਿਨ੍ਹਾਂ ਦਾ ਕੋਈ ਬਹੁਤ ਵੱਡਾ ਕਸੂਰ ਨਹੀਂ ਹੈ, ਨਾ ਉਹ ਕ੍ਰਿਮੀਨਲ ਨੇ, ਨਾ ਉਹ ਗੈਂਗਸਟਰ ਨੇ, ਨਾ ਉਹ ਚਿੱਟਾ ਵੇਚਣ ਵਾਲੇ ਨੇ, ਤੇ ਇਹਨਾਂ ਨੂੰ ਬਹਾਲ ਕਰ ਦਿੰਦੇ ਨੇ। ਕੋਈ ਇਹ ਮੁਲਾਜ਼ਮਾਂ ਨੇ ਮੈਨੂੰ ਇੱਥੋਂ ਤੱਕ ਵੀ ਕਿਹਾ ਹੈਗਾ, ਕਮਿਟਮੈਂਟ ਕੀਤੀ ਹੈ ਵੀ ਸਾਨੂੰ ਸਰ ਤੁਸੀਂ ਮਾਨ ਸਾਹਿਬ ਤੋਂ ਬਹਾਲ ਕਰਾਓ, ਅਸੀਂ ਕੋਈ ਸੀਨੀਅਰਟੀ ਨਹੀਂ ਮੰਗਦੇ, ਕੋਈ ਪਿਛਲਾ ਬਕਾਇਆ ਨਹੀਂ ਮੰਗਦੇ।
ਹੂੰ।
ਇਸ ਹਿਸਾਬ ਨਾਲ ਸਰਕਾਰ ਦੇ ਖਜ਼ਾਨੇ ਤੇ ਵੀ ਕੋਈ ਬੋਝ ਨਹੀਂ ਪੈ ਰਿਹਾ ਔਰ ਕੋਈ ਉਹ ਸੀਨੀਅਰਟੀ ਨਹੀਂ ਮੰਗ ਰਹੇ ਵੀ ਕੋਈ ਹਾਈ ਕੋਰਟ ਦਾ ਰੇੜਕਾ ਪੈਣਾ ਹੈਗਾ।
ਬਿਲਕੁਲ। ਹੂੰ ਬਿਲਕੁਲ ਜੀ।
ਮਾਨ ਸਾਹਿਬ ਦਾ ਤਾਂ ਇਮਰਾਨ ਜੀ ਕੱਲਾ ਹਰਾ ਪੈਨ ਹੀ ਚੱਲਣਾ ਹੈ।
ਹੂੰ
ਇਹਨਾਂ ਨੂੰ ਨਹਾ ਧੋ ਕੇ ਵਰਦੀਆਂ ਉਹਨਾਂ ਨੇ ਪਵਾ ਦੇਣੀਆਂ ਨੇ, ਸਰਕਾਰ ਦੇ ਖਜ਼ਾਨੇ ਤੇ ਬੋਝ ਕੋਈ ਨਹੀਂ ਪੈਣਾ।
ਹੂੰ ਹੂੰ
ਟ੍ਰੇਨਡ ਬੰਦੇ ਨੇ, ਟ੍ਰੇਨਿੰਗ ਦਾ ਖਰਚਾ ਕੋਈ ਨਹੀਂ, ਬੱਲੇ ਬੱਲੇ ਹੋ ਜਾਣੀ ਆ ਮਾਨ ਸਾਹਿਬ ਦੀ ਤਾਂ ਫ੍ਰੀ ਫੰਡ 'ਚ ਹੀ।
ਹੂੰ ਬਿਲਕੁਲ ਬਿਲਕੁਲ। ਡਿਪਟੀ ਸਾਹਿਬ, ਗੱਲ ਕੀਤੀ ਜਾਵੇ ਜਿਹੜੇ ਸਸਪੈਂਡ ਹੋਏ ਨੇ, ਕਿਸ ਕਾਰਨਾਂ ਕਰਕੇ ਸਸਪੈਂਡ? ਕੋਈ ਸਿਆਸੀ ਲਾਹਾ ਸੀ ਕੋਈ ਇਸ ਦੇ ਵਿੱਚ? ਜਿਸ ਤਰੀਕੇ ਨਾਲ ਤੁਸੀਂ ਦੱਸਿਆ ਕਿ ਕੋਈ ਕੇਸ ਨਹੀਂ ਹੈ, ਕੋਈ ਇਹ ਨਹੀਂ ਹੈ, ਫਿਰ ਸਸਪੈਂਡ ਕਾਹਦੇ ਕਰਕੇ ਕਰੇ ਗਏ ਨੇ?
ਸਸਪੈਂਡ ਨਹੀਂ ਜੀ, ਇਹ ਡਿਸਮਿਸ ਕੀਤੇ ਹੋਇਆ ਹੈ।
ਡਿਸਮਿਸ ਕੀਤੇ ਨੇ ਜੀ।
ਇਮਰਾਨ ਜੀ, ਹੋਇਆ ਕੀ ਹੈ, ਜਿਵੇਂ ਪਿਛਲੇ ਦਿਨਾਂ ਦੇ ਵਿੱਚ ਚੰਨੀ ਸਰਕਾਰ ਆਈ ਸੀ, ਇੱਕ ਸੌ ਗਿਆਰਾਂ ਦਿਨ ਦੀ ਸਰਕਾਰ ਸੀ, ਇਲੈਕਸ਼ਨ ਸੀਗੀ ਨੇੜੇ, ਉਹਨਾਂ ਨੇ ਇਹ ਆਪਣੇ Political ਮਾਈਲੇਜ ਲੈਣ ਲਈ ਅੰਦਰੋਂ ਗਤੀ ਹਦਾਇਤਾਂ ਦਿੱਤੀਆਂ, ਦੋਨੇ ਹਦਾਇਤਾਂ ਵੀ ਵੱਧ ਤੋਂ ਵੱਧ ਪੁਲਿਸ ਵਾਲਿਆਂ ਨੂੰ ਦਿਓ ਰਗੜਾ ਤਾਂ ਕਿ ਜਿਹੜੀ ਪਬਲਿਕ ਸਿੰਪਥੀ ਹੈ ਉਹ ਸਾਡੇ ਨਾਲ ਆ ਜਾਵੇ, ਕਿਉਂਕਿ ਤੁਹਾਨੂੰ ਪਤਾ ਹੀ ਹੈ ਪੁਲਿਸ ਦੇ ਪ੍ਰਤੀ ਬਹੁਤਾ ਸਮਾਜ ਦੇ ਵਿੱਚ ਸਾਡੇ ਕੋਈ ਅੱਛਾ ਨਹੀਂ ਰੱਖਦੇ ਹੈਗੇ।
ਜੀ ਬਿਲਕੁਲ। ਹੂੰ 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 ਬਿਲਕੁਲ ਜੀ। ਬਿਲਕੁਲ ਲੋਕਾਂ ਦਾ, ਬਿਲਕੁਲ
ਕੋਈ ਸਾਰੀ ਪੁਲਿਸ ਸਾਡੀ ਮਾੜੀ ਨਹੀਂ, ਕਾਲੀਆਂ ਭੇਡਾਂ, ਬਲੈਕ ਸ਼ੀਪਸ ਆਰ ਐਵਰੀਵੇਅਰ ਹੈ ਨਾ, ਉਹ ਹੁੰਦੀਆਂ ਨੇ, ਫਿਰ ਦੋ ਚਾਰ ਬੰਦਿਆਂ ਕਰਕੇ ਪੁਲਿਸ ਬਦਨਾਮ ਹੋ ਜਾਂਦੀ ਹੈ ਜੀ।
ਬਿਲਕੁਲ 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 ਜੀ, ਬਿਲਕੁਲ ਬਿਲਕੁਲ ਜੀ। ਹੂੰ ਹੂੰ
ਮੈਨੂੰ ਇੰਨਾ ਪਤਾ ਬਈ ਮੈਂ ਹੁਣ ਕਿਸੇ ਦਾ ਨਾਮ ਨਹੀਂ ਲੈਣਾ ਚਾਹੁੰਦਾ ਵੀ ਇੱਕ ਐਸ ਐਸ ਪੀ ਸਾਹਿਬ ਨੇ ਇੱਕੋ ਦਿਨ 'ਚ ਦਸ ਮੁਲਾਜ਼ਮ ਡਿਸਮਿਸ ਕਰਤੇ ਸੀ।
ਹੂੰ
ਸੋ ਇਹਨਾਂ ਦਾ ਵਿਚਾਰਿਆਂ ਦਾ ਕੋਈ, ਦੇਖੋ ਇਹਨਾਂ ਦਾ ਕੋਈ ਬਹੁਤਾ ਕਸੂਰ ਨਹੀਂ ਹੈਗਾ ਇਮਰਾਨ ਜੀ।
ਸਿਰਫ ਉੱਪਰੋਂ ਉੱਪਰੋਂ ਪ੍ਰੈਸ਼ਰ ਸੀ ਜੀ।
ਇਹ ਬੰਦੇ ਸਾਡੇ ਜਿਵੇਂ ਹੁਣ ਫੋਰ ਐਗਜ਼ਾਮਪਲ ਕਿਸੇ ਦੀ ਮਦਰ ਬਿਮਾਰ ਹੋ ਗਈ, ਉਹ ਪੀਜੀਆਈ ਲੈ ਗਿਆ ਉਹਨਾਂ ਨੂੰ ਟਰੀਟਮੈਂਟ ਕਰਾਉਣ ਲਈ, ਦਸ ਬਾਰਾਂ ਦਿਨ ਪੰਦਰਾਂ ਦਿਨ ਦੀ ਛੁੱਟੀ ਗਿਆ ਸੀਗਾ, ਮੁੜ ਕੇ ਛੁੱਟੀ ਉਹਨੇ ਮੰਗੀ, ਕਿਸੇ ਨੇ ਦਿੱਤੀ ਨਾ।
ਬਿਲਕੁਲ ਜੀ। ਹੂੰ ਜੀ।
ਹੁਣ ਉਹ ਵਿਚਾਰਾ ਆਪਣੀ ਮਾਂ ਨੂੰ ਦੇਖੇ ਕਿ ਨੌਕਰੀ ਨੂੰ ਦੇਖੇ, ਬੜੀ ਦੁਬਿਧਾ ਦੇ ਵਿੱਚ ਬੰਦੇ ਗੈਰ ਹਾਜ਼ਰ ਹੋਏ ਨੇ, ਕੋਈ ਸ਼ੌਕੀਆ ਨਹੀਂ ਹੋਇਆ, ਮਜਬੂਰੀ 'ਚ ਹੋਏ ਨੇ।
ਹੂੰ ਹੂੰ ਬਿਲਕੁਲ। ਹੂੰ
ਇਸ ਕਰਕੇ ਸਾਡੇ ਮਹਿਕਮੇ ਦਾ ਹਾਲ ਇਹ ਹੈ ਵੀ ਸੁਣਦੇ ਸੰਦੇ ਘੱਟ ਹੀ ਨੇ, ਉਹ ਸਿੱਧੀ ਡਿਸਮਿਸਲ ਕਰਕੇ ਉਹਨਾਂ ਦੀ ਉਹ ਮਾਰੀ।
ਹੂੰ
ਹੁਣ ਇਸ ਟਾਈਮ ਮਾਨ ਸਾਹਿਬ ਨੇ ਕੁਝ ਵੀ ਨਹੀਂ ਜੀ, ਕੋਈ ਕੋਈ ਇਹਦੀ ਕੋਰਟਾਂ ਦੀ ਲਿਟੀਗੇਸ਼ਨ ਨਹੀਂ, ਕੁਝ ਨਹੀਂ ਹੈਗੀ।
ਹੂੰ ਜੀ। ਹੂੰ
ਇਹ ਬੰਦਿਆਂ ਨੂੰ ਬੁਲਾਉਣਾ, ਹੋਮ ਸੈਕਟਰੀ ਸਾਹਿਬ ਦੇ ਕੋਲ ਇਹਨਾਂ ਦੀ ਮਰਸੀ ਪਟੀਸ਼ਨ ਪੈਣੀ ਹੈ,
ਜੀ।
ਜਿਹਨੂੰ ਆਪਾਂ ਕਹਿੰਦੇ ਆ ਵੀ ਦਇਆ ਦੇ ਆਧਾਰ ਤੇ ਹੈ ਨਾ ਜੀ, ਮਰਸੀ ਪਟੀਸ਼ਨ ਉਹਨਾਂ ਦੇ ਕੋਲ ਪੈਣੀ ਹੈ ਜੀ।
ਹੂੰ ਬਿਲਕੁਲ।
ਉਹਨਾਂ ਨੇ ਪਰਸਨਲ ਹੀਅਰਿੰਗ ਲੈ ਕੇ ਇਹਨਾਂ ਨੂੰ ਵਾਰਨਿੰਗ ਦੇ ਕੇ ਬਹਾਲ ਕਰ ਦੇਣਾ ਭਾਈ ਅੱਗੇ ਤੋਂ ਤੁਸੀਂ ਨਾ ਗੈਰ ਗੁਰ ਹਾਜ਼ਰ ਹੋਇਓ, ਹੈ ਨਾ।
ਹੂੰ ਹੂੰ ਡਿਪਟੀ ਸਾਹਿਬ, ਜੇਕਰ ਬਹਾਲ ਹੋ ਜਾਂਦੇ ਨੇ ਤੁਹਾਡੇ ਡੇਢ ਸੌ ਮੁਲਾਜ਼ਮ ਜਿਹੜੇ ਨੇ Punjab ਪੁਲਿਸ ਦੇ, ਫਿਰ ਕੀ ਵੋਟਾਂ ਜਿਹੜੀਆਂ ਨੇ Punjab ਸਰਕਾਰ, ਮਾਨ ਸਰਕਾਰ ਨੂੰ ਜਾਣਗੀਆਂ ਐਮਪੀ ਇਲੈਕਸ਼ਨਾਂ ਦੇ ਵਿੱਚ?
ਬਿਲਕੁਲ ਹੰਡਰਡ ਪਰਸੈਂਟ ਜਾਣਗੀਆਂ ਜੀ, ਕਿਉਂਕਿ
ਕਿਉਂਕਿ ਇਹ ਹੁੰਦਾ ਨਾ ਅਕਸਰ ਅੱਜ ਕੱਲ੍ਹ ਲੋਕ ਵੀ ਬੜੇ ਸਿਆਸਤਦਾਨ ਬਣ ਚੁੱਕੇ ਨੇ, ਆਪਾਂ ਕਹੀਏ ਜਿਹੜੇ ਖਾਸ ਕਰਕੇ ਜਥੇਬੰਦੀਆਂ ਦੇ, ਜੋ ਤੁਸੀਂ ਵੀ ਕਿਉਂਕਿ ਇੱਕ ਜਥੇਬੰਦੀ ਦੇ ਨਾਲ ਜੁੜੇ ਹੋਏ ਹੋ, ਉਹ ਕਹਿੰਦੇ ਨੇ ਆਪਣਾ ਕੰਮ ਕਢਵਾ ਲਈਏ, ਬਾਅਦ ਦੇ ਵਿੱਚ ਵੋਟਾਂ ਵੋਟਾਂ ਦੇਖੀਆਂ ਜਾਣਗੀਆਂ। ਇਹ ਵੀ ਬੜੀਆਂ ਚਰਚਾਵਾਂ ਹੋ ਜਾਂਦੀਆਂ ਨੇ।
ਦੇਖੋ ਪਤਾ ਕੀ ਹੈ ਜੀ, ਆਦਮੀ ਦੀ ਹਰ ਇੱਕ ਬੰਦੇ ਦੀ ਇੱਕ ਜ਼ਮੀਰ ਹੁੰਦੀ ਹੈ ਨਾ।
ਬਿਲਕੁਲ ਜੀ।
ਹੁਣ ਇਹ ਮੁਲਾਜ਼ਮ ਕਾਫੀ ਦੇਰ ਤੋਂ ਵਿਚਾਰੇ, ਇਹਨਾਂ ਦੇ ਬੱਚਿਆਂ ਦੀ ਪੜ੍ਹਾਈ ਰੁਕ ਗਈ ਹੈ, ਚੁੱਲ੍ਹੇ ਇਹਨਾਂ ਦੇ ਠੰਡੇ ਪਏ ਫਿਰਦੇ ਨੇ, ਬੇਰੁਜ਼ਗਾਰ ਹੋ ਕੇ ਸੜਕਾਂ 'ਤੇ ਧੱਕੇ ਖਾ ਰਹੇ ਨੇ।
ਹੂੰ ਬਿਲਕੁਲ ਜੀ। ਬਿਲਕੁਲ ਜੀ।
ਐਡੀ ਵੀ ਜ਼ਮੀਰ ਕਿਸੇ ਦੀ ਮਰੀ ਨਹੀਂ ਹੁੰਦੀ ਬਈ ਮਰੇ ਪਏ ਜਿਉਂਦੇ ਬੰਦੇ ਨੂੰ ਜਿਉਂਦਾ ਕੋਈ ਕਰ ਦੇਵੇ ਗਲੂਕੋਸ ਲਾ ਕੇ ਤੇ ਉਹ ਅਕਿਰਤ ਘਣ ਬਣ ਜਾਵੇ, ਹੈ ਨਾ, ਉਹਦੀ ਮੰਨੇ ਨਾ।
ਹੂੰ ਹੂੰ ਬਿਲਕੁਲ।
ਜੇ ਹੁਣ ਮਾਨ ਸਾਹਿਬ ਇਹਨਾਂ ਨੂੰ ਬਹਾਲ ਕਰ ਦਿੰਦੇ ਨੇ, ਇਹ ਇੱਕ ਬੰਦਾ ਬਹਾਲ ਨਹੀਂ ਹੋਣਾ, ਫੈਮਿਲੀ ਜਿਹੜੇ ਪੰਜ ਛੇ ਮੈਂਬਰ ਨੇ ਸਾਰੇ ਬਹਾਲ ਹੋ ਜਾਂਦੇ ਨੇ।
ਹੂੰ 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 ਤੁਹਾਡੀ ਗੱਲਬਾਤ ਹੋਈ ਆ ਸਾਰਿਆਂ ਨਾਲ ਵੀ ਜੇਕਰ ਤੁਸੀਂ ਬਹਾਲ ਹੋ ਜੰਨੇ ਹੋ ਫਿਰ ਜਿੱਦੇ ਜਿੱਥੇ ਕਹਾਂਗੇ ਵੋਟ ਉੱਥੇ ਹੀ ਪਾਉਣੀ ਆ?
ਬਿਲਕੁਲ, ਸਾਡਾ ਅਸੀਂ ਸਾਡੀ ਜਥੇਬੰਦੀ ਨੇ ਇਹ ਫੈਸਲਾ ਕੀਤਾ, ਸਾਡੀ ਐਸੋਸੀਏਸ਼ਨ ਨੇ ਬਈ ਮੈਨੂੰ, ਮੈਂ ਫੇਰ ਦੁਬਾਰਾ ਰਿਪੀਟ ਕਰ ਰਿਹਾ, ਮੈਨੂੰ ਮਾਨ ਸਾਹਿਬ ਤੇ ਬਹੁਤ ਮਾਣ ਹੈ।
ਜੀ ਬਿਲਕੁਲ ਜੀ,
ਕਿਉਂਕਿ ਉਹ ਇਸ ਚੀਜ਼ ਨੂੰ ਜਿੰਨਾ ਉਹ ਸਮਝ ਸਕਦੇ ਨੇ ਨਾ ਜੀ, ਕੋਈ ਵੀ ਨਹੀਂ ਸਮਝ ਸਕਦਾ ਹੈਗਾ।
ਬਿਲਕੁਲ ਬਿਲਕੁਲ।
ਹਾਂ, ਉਹ ਕੋਈ ਰਾਜੇ ਮਹਾਰਾਜਾ ਤਾਂ ਹੈ ਨਹੀਂ, ਨੀਚੋਂ ਗਏ ਨੇ।
ਹੂੰ
ਔਰ ਇਹ ਅਸੀਂ ਫੈਸਲਾ ਕਰ ਲਿਆ ਜਥੇਬੰਦੀ ਨੇ ਸਾਰੀ ਨੇ ਬਈ ਜੇ ਮਾਨ ਸਾਹਿਬ ਕੋਡ ਲੱਗਣ ਤੋਂ ਪਹਿਲਾਂ ਪਹਿਲਾਂ ਇਹ ਮੁੰਡਿਆਂ ਨੂੰ ਬਹਾਲ ਕਰ ਦੇਣਗੇ, ਇਹ ਇਹਨਾਂ ਦੇ ਪਰਿਵਾਰ ਸਾਰੇ Punjab 'ਚ ਖਿਲਰੇ ਹੋਏ ਨੇ, ਹਰ ਪਿੰਡ 'ਚ ਬੰਦੇ ਬੈਠੇ ਨੇ ਇਹਨਾਂ ਦੇ।
ਹੂੰ ਜੀ, ਹੂੰ
ਸੋ ਅਸੀਂ ਇੱਕ ਵੇਵ ਬਣਾ ਦਾਂਗੇ ਇਹਨਾਂ ਦੇ ਹੱਕ ਦੇ ਵਿੱਚ ਮਾਨ ਸਾਹਿਬ ਦੇ।
ਹੂੰ
ਮੈਂ ਆਪ ਸਟੇਜਾਂ ਤੋਂ ਇਹਨਾਂ ਦੀ ਕੰਪੇਨ ਕਰਾਂਗਾ ਔਰ ਮਾਨ ਸਾਹਿਬ ਨੂੰ ਤੇਰਾਂ ਦੀਆਂ ਤੇਰਾਂ ਸੀਟਾਂ ਤੋਂ ਹੀ ਜਿਤਾ ਕੇ ਅਸੀਂ ਇਹਨਾਂ ਦੇ ਕੈਂਡੀਡੇਟਾਂ ਲੈ ਕੇ ਆਉਣੇ।
ਹੂੰ ਮਾਨ ਸਾਹਿਬ ਕਹਿ ਵੀ ਇਹੀ ਰਹੇ ਨੇ, ਕਹਿੰਦੇ ਬਸ ਮੈਨੂੰ ਕਹਿੰਦੇ ਪਹਿਲਾਂ ਤੁਸੀਂ ਬਾਨਵੇਂ ਦੇ ਦਿੱਤੇ, ਕਹਿੰਦੇ ਹੁਣ ਤੁਸੀਂ ਤੇਰਾਂ ਦੇ ਦਿਓ, ਫੇਰ ਕਹਿੰਦੇ ਵੀ ਤੁਸੀਂ ਦੇਖਿਓ ਸੰਸਦ ਦੇ ਵਿੱਚ ਕਹਿੰਦੇ ਅਸੀਂ ਕਿਵੇਂ ਮੁੱਦੇ ਚੱਕਦੇ ਹਾਂ। ਕੋਈ ਵੀ ਕਹਿੰਦੇ ਸਾਡਾ ਜਿਵੇਂ ਹੁਣ ਫੰਡ ਰੁਕ ਜਾਂਦਾ ਕੋਈ ਵੀ Punjab ਦਾ ਰੂਰਲ ਡਿਵੈਲਪਮੈਂਟ ਫੰਡ ਹੁੰਦਾ ਭਾਵੇਂ, ਕਹਿੰਦੇ ਫਿਰ ਕੋਈ ਵੀ ਕੰਮ ਨਹੀਂ ਰੁਕ ਸਕਦਾ, ਕੋਈ ਫੰਡ ਨਹੀਂ ਰੁਕ ਸਕਦਾ, ਬਸ ਕਹਿੰਦੇ ਹੁਣ ਤੇਰਾਂ ਸੀਟਾਂ ਦੇ ਦਿਓ। ਪਰ ਤੁਸੀਂ ਕਹਿ ਰਹੇ ਹੋ ਵੀ ਤੇਰਾਂ ਦੀਆਂ ਤੇਰਾਂ ਜਿਤਾਵਾਂਗੇ, ਉੱਧਰੋਂ ਮੰਗ ਰਹੇ ਨੇ ਤੁਸੀਂ ਤੇਰਾਂ ਦੀ ਤੇਰਾਂ ਸੀਟਾਂ ਦੇਣ ਨੂੰ ਤਿਆਰ ਆ, ਫਿਰ ਇਹ ਤਾਂ ਸੋਨੇ ਤੇ ਸੁਹਾਗਾ ਹੋ ਗਿਆ ਨਾ।
ਇਮਰਾਨ ਜੀ ਦੇਖੋ, ਇਹ ਸਿੰਪਲ ਹੌਲਦਾਰ, ਸਿਪਾਹੀ ਤੇ ਥਾਣੇਦਾਰ ਰੈਂਕ ਦੇ ਬੰਦੇ ਨੇ, ਇਹਨਾਂ ਨੇ ਰੂਰਲ ਫੰਡ ਤੋਂ ਕੁਝ ਨਹੀਂ ਲੈਣਾ, ਇਹਨਾਂ ਨੇ ਪਾਰਲੀਮੈਂਟ 'ਚ ਜਾ ਕੇ ਬੈਠਣਾ ਨਹੀਂ।
ਹੂੰ ਹੂੰ
ਉਹ ਕਹਿੰਦੇ ਬਈ ਭੁੱਖੇ ਨੂੰ ਬਾਰ-ਬਾਰ ਪੁੱਛੀਏ ਬਈ ਤੂੰ ਕੀ ਕਹਿਣਾ ਚਾਹੁੰਦਾ, ਉਹਦੇ ਮੂੰਹ 'ਚੋਂ ਰੋਟੀ ਨਿਕਲਦੀ ਹੈ ਗੱਲ, ਰੋਟੀ ਰੋਟੀ ਰੋਟੀ।
ਹੂੰ ਬਿਲਕੁਲ ਜੀ। ਹੂੰ ਬਿਲਕੁਲ।
ਇਹ ਮੁਲਾਜ਼ਮ ਤਾਂ ਰੋਟੀ ਮੰਗ ਰਹੇ ਨੇ ਜੀ, ਔਰ ਇਹ ਮਾਨ ਸਾਹਿਬ ਦੇ ਹੱਥ 'ਚ ਹੈ, ਇਹਦੇ 'ਚ ਕਿਸੇ ਕੋਰਟ ਕੂਟ ਦਾ ਕੋਈ ਰੋਲ ਨਹੀਂ ਹੈ, ਆਨਰੇਬਲ ਕਿਸੇ ਕੋਰਟ ਦਾ ਕੋਈ ਰੋਲ ਨਹੀਂ ਹੈ, ਇਹ ਸਰਕਾਰ ਨੇ ਕਰਨਾ ਹੈ ਔਰ ਇਹ ਹੋ ਜਾਣਾ ਚਾਹੀਦਾ, ਇਹ ਸਾਰਿਆਂ ਦੇ ਭਲੇ ਲਈ ਹੋਈ ਹੈ।
ਹੂੰ ਬਿਲਕੁਲ ਜੀ। ਜੀ। ਹੂੰ ਬਿਲਕੁਲ।
ਕਿਉਂ ਮੈਂ ਫੇਰ ਕਹਿ ਰਿਹਾ, ਇਹ ਮੁੰਡੇ ਜਿਹੜੇ ਡਿਸਮਿਸ ਕੀਤੇ ਹੋਏ ਨੇ ਪੁਲਿਸ ਦੇ, ਇਹ ਸਾਡੇ ਹੀ ਭਾਈ ਭਤੀਜੇ ਨੇ, ਕੋਈ ਪਾਕਿਸਤਾਨ ਦੀ ਪੁਲਿਸ ਦੇ ਬੰਦੇ ਥੋੜ੍ਹਾ ਨੇ।
ਹੂੰ ਬਿਲਕੁਲ ਜੀ ਬਿਲਕੁਲ।
ਫਿਰ ਟ੍ਰੇਨਡ ਨੇ, ਫਿਰ ਸਰਕਾਰ ਦਾ ਲੱਗਦਾ ਕੁਝ ਨਹੀਂ, ਕੱਲਾ ਹਰਾ ਪੈਨ ਹੀ ਚੱਲਣਾ, ਜਿਹੜਾ ਮਾਨ ਸਾਹਿਬ ਕਹਿੰਦਾ ਹੁੰਦਾ ਵੀ ਹਰਾ ਪੈਨ ਹੀ ਚੱਲੇਗਾ, ਉਹ ਟਾਈਮ ਆ ਗਿਆ ਹੁਣ ਹਰਾ ਪੈਨ ਚੱਲਣ ਦਾ, ਔਰ ਮਾਨ ਸਾਹਿਬ ਨੂੰ ਚਲਾ ਦੇਣਾ ਚਾਹੀਦਾ।
ਹੂੰ ਹੂੰ ਹਰਾ ਪੈਨ ਚੱਲਣਾ ਜਿਹੜਾ। ਹੂੰ ਮੈਂ ਤਾਂ ਉਹ ਗੱਲ ਕਰੂੰਗਾ ਜੀ, ਕਹਿੰਦੇ ਆਮਦਨੀ ਅਠਾਨੀ ਖਰਚਾ ਰੁਪਈਆ ਹੈ ਨਾ ਜੀ, ਤੇ ਹੁਣ ਇੱਥੇ ਦਾ ਇਹ ਗੱਲ ਉਲਟ ਹੋ ਰਹੀ ਆ ਵੀ ਯਾਨੀ ਕਿ ਆਪਾਂ ਕਹਿ ਲਈਏ ਵੀ ਘੱਟ ਦੇ ਕੇ ਵੱਧ ਮੁਨਾਫਾ ਆਪਾਂ ਕਹੀਏ, ਤੇ ਤੁਸੀਂ ਡੇਢ ਸੌ ਬਹਾਲ ਕਰੋ, ਸੈਂਤੀ ਲੱਖ ਵੋਟਾਂ ਤੁਸੀਂ ਲਓ, ਸਿੱਧੇ ਸ਼ਬਦਾਂ 'ਚ ਮੈਂ ਗੱਲ ਕਰਾਂ।
ਬਿਲਕੁਲ ਹਾਂ, ਦੇਖੋ ਅਸੀਂ ਇਹ ਮੈਂ ਅੱਜ ਤੁਹਾਡੇ ਚੈਨਲ ਦੇ ਥਰੂ ਵੀ ਇਹ ਗੱਲ ਕਹਿਣਾ ਚਾਹਾਂਗਾ, ਮੇ ਮੇਰੀ ਐਸੋਸੀਏਸ਼ਨ ਨੇ, ਸਾਡੀ ਐਗਜ਼ੈਕਟਿਵ ਕਮੇਟੀ ਨੇ, ਸਾਡੀ ਕੋਰ ਕਮੇਟੀ ਨੇ, ਸਾਡੇ ਸਾਰੇ ਪ੍ਰਧਾਨਾਂ ਨੇ, ਜ਼ੋਨਲ ਪ੍ਰਧਾਨਾਂ ਨੇ, ਡਿਸਟ੍ਰਿਕਟ ਪ੍ਰਧਾਨਾਂ ਨੇ ਇਹ ਸਹੁੰ ਖਾਧੀ ਹੈ ਬਈ ਜੇ ਮਾਨ ਸਾਹਿਬ ਸਾਡੇ ਮੁੰਡਿਆਂ ਨੂੰ ਬਹਾਲ ਕਰ ਦੇਣਗੇ ਤਾਂ ਅਸੀਂ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਇਹਨਾਂ ਦੇ ਹੱਕ ਦੇ ਵਿੱਚ ਪ੍ਰਚਾਰ ਕਰਾਂਗੇ, ਅੱਡੀ ਚੋਟੀ ਦਾ ਜ਼ੋਰ ਲਾ ਦਿਆਂਗੇ।
ਜੀ। ਹੂੰ ਜੀ ਜੀ। ਹੂੰ ਜੀ। ਹੂੰ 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 ਜੀ ਜੀ।
ਇੱਕ ਗੱਲ ਤੁਹਾਨੂੰ ਮੈਂ ਹੋਰ ਦੱਸ ਦਿੰਦਾ ਇਮਰਾਨ ਜੀ, ਇਹ ਵਰਲਡ ਲੈਵਲ ਤੇ ਮਸ਼ਹੂਰ ਹੈ ਇਹ ਗੱਲ ਬਈ Punjab ਪੁਲਿਸ ਜਿਹਨੂੰ ਦਿਲੋਂ ਚਾਹੁੰਦੀ ਹੈ ਉਹਦੀ ਸਰਕਾਰ ਬਣਾ ਦਿੰਦੀ ਹੈ।
ਹੂੰ ਬਿਲਕੁਲ।
ਔਰ ਰਿਐਲਿਟੀ 'ਚ ਵੀ ਹੈ ਇਹ ਗੱਲ ਕਿ ਮੈਂ ਪੈਂਤੀ ਸਾਲ ਪੁਲਿਸ ਚ ਲਾਏ ਨੇ, ਸੋਲਾਂ ਸਾਲ ਐਸਐਚਓ ਰਿਹਾ, ਸੋਲਾਂ ਸਾਲ ਡੀਐਸਪੀ ਰਹੇ ਹਾਂ, ਤੇ ਜਿਹਦੀ ਅਸੀਂ ਚਾਹੁੰਦੇ ਹੁੰਦੇ ਸੀ ਉਹਦੀ ਸਰਕਾਰ ਹੁਣ ਤੱਕ ਬਣਦੀ ਰਹੀ ਹੈ।
ਹੂੰ ਬਿਲਕੁਲ ਜੀ।
ਜਦੋਂ ਪਹਿਲੀ ਸਰਕਾਰ ਵੀ ਮਾਨ ਸਾਹਿਬ ਦੀ ਬਣੀ ਹੈ, ਇਹ 'ਚ ਵੀ ਪੁਲਿਸ ਦਾ ਬਹੁਤ ਵੱਡਾ ਰੋਲ ਹੈ।
ਹੂੰ ਬਿਲਕੁਲ।
ਅੱਜ ਵੀ ਸਾਡਾ ਇੱਕ ਲੱਖ ਪਰਿਵਾਰ ਹੈ ਪੁਲਿਸ ਫੋਰਸ ਦਾ।
ਹੂੰ ਕਿਤੇ ਇਹ ਦੂਏ ਪਾਸੇ ਤਾਂ ਨਹੀਂ ਜਾਂਦੀ ਗੱਲ? ਕਈ ਲੋਕ ਬਾਹਰ ਲੋਕ ਦੂਏ ਪਾਸੇ ਵੀ ਲੈ ਜਾਂਦੇ ਨੇ ਗੱਲ, ਕਈ ਦਰਸ਼ਕ ਹੋਣਗੇ ਜਿਹੜੇ ਕਹਿਣਗੇ ਵੀ Punjab ਪੁਲਿਸ ਆ ਭਾਈ ਕਿਤੇ ਧੱਕਾ ਨਾ ਕਰਨ ਲੱਗ ਜਾਣ।
ਨਹੀਂ ਨਹੀਂ ਨਹੀਂ, ਧੱਕੇ ਵਾਲੀ ਗੱਲ ਨਹੀਂ, ਸਾਡੀ ਆਪਣੀ ਮੈਨ ਪਾਵਰ ਹੈ, ਸਾਡੀ ਆਪਣੀ, ਅਸੀਂ ਤਾਂ ਪਰਿਵਾਰਾਂ ਵਾਲੇ ਆ, ਅਸੀਂ ਕਿਹੜਾ ਛੜੇ ਛਟਾਂਗ ਹੈ।
ਬਿਲਕੁਲ। ਹੂੰ ਬਿਲਕੁਲ ਜੀ,
ਇੱਕ ਪਰਿਵਾਰ ਨਾਲ ਸਾਡੇ ਨਾਲ ਘੱਟੋ ਘੱਟ ਸੌ ਸੌ ਬੰਦਾ ਜੁੜਿਆ ਹੋਇਆ, ਜਿਹੜੇ ਸਾਡੇ ਅਫਸਰ ਹੈ ਉਹਨਾਂ ਨਾਲ ਪਤਾ ਨਹੀਂ ਕਿੰਨੇ ਕਿੰਨੇ ਬੰਦੇ ਜੁੜੇ ਹੋਏ ਨੇ।
ਬਿਲਕੁਲ ਬਿਲਕੁਲ। ਹੂੰ ਬਿਲਕੁਲ।
ਲੇਕਿਨ ਸਾਡੇ ਬੰਦੇ ਵੀ ਤਾਂ ਵੋਟਾਂ ਤਾਂ ਹੀ ਪਾਉਣਗੇ ਨਾ, ਤਾਂ ਹੀ ਇਮਦਾਦ ਕਰਨਗੇ ਜੇ ਇਹ ਉਹਨਾਂ ਦਾ ਕੁਝ ਕਰਨਗੇ।
ਹਾਂ ਬਿਲਕੁਲ ਬਿਲਕੁਲ।
ਤੇ ਜੇ ਉਹਨਾਂ ਨੂੰ ਮੰਨ ਲਓ ਇਹ ਬਹਾਲ ਹੀ ਨਹੀਂ ਕਰਦੇ ਹੈਗੇ, ਫਿਰ ਉਹ ਇਹਨਾਂ ਦਾ ਢੰਡੇ 'ਚ ਡੰਡਾ ਕਿਉਂ ਫਸਾਈ ਫਿਰਨਗੇ?
ਹੂੰ
ਫਿਰ ਨਹੀਂ ਫਸਾਉਂਦੇ ਉਹ, ਮੈਂ ਹੁਣ ਕਹਿ ਦਿੰਦਾ ਤੁਹਾਡੇ ਇੰਟਰਵਿਊ ਦੇ ਥਰੂ।
ਬਿਲਕੁਲ ਬਿਲਕੁਲ। ਹੂੰ ਹੂੰ ਬਿਲਕੁਲ।
ਹਾਂ, ਸੋ
ਯਾਨੀ ਕਿ ਜੇ ਉਹਦਾ ਫਾਇਦਾ ਕਰ ਦਿੰਦੇ ਨੇ ਡੇਢ ਸੌ ਮੁਲਾਜ਼ਮਾਂ ਦਾ ਤਾਂ ਸਰਕਾਰ ਨੂੰ ਫਾਇਦਾ ਹੋ ਸਕਦਾ, ਜੇ ਨਹੀਂ ਕਰਦੇ।
ਤੇਰਾਂ ਦੀਆਂ ਤੇਰਾਂ ਸੀਟਾਂ ਤੇ ਬਹੁਤ ਵੱਡਾ ਉਹ ਇਹਨੂੰ ਇਫੈਕਟ ਦੇਣਗੇ ਔਰ ਅਸੀਂ ਅੱਡੀ ਚੋਟੀ ਦਾ ਜ਼ੋਰ ਲਾ ਦਾਂਗੇ ਤੇਰਾਂ ਦੇ ਤੇਰਾਂ ਇਹਨਾਂ ਨੂੰ ਕੈਂਡੀਡੇਟਾਂ ਨੂੰ, ਮਾਨ ਸਾਹਿਬ ਦੇ ਨੂੰ ਜਿਤਾਉਣ ਵਾਸਤੇ।
ਹਾਂ ਹੂੰ ਹੂੰ
ਸੋ ਮੈਂ ਅੱਜ ਤੁਹਾਡੇ ਚੈਨਲ ਦੇ ਥਰੂ ਵੀ ਦੋਵੇਂ ਹੱਥ ਜੋੜ ਕੇ ਮਾਨ ਸਾਹਿਬ ਨੂੰ ਬੇਨਤੀ ਕਰਦਾ ਹਾਂ, ਮਾਨ ਸਾਹਿਬ ਅਸੀਂ ਤੁਹਾਨੂੰ ਸਾਰੇ ਬਹੁਤ ਪਿਆਰ ਕਰਦੇ ਹਾਂ, ਤੁਸੀਂ ਪੰਜਾਬੀਆਂ ਦੀ ਦਿਲਾਂ ਦੀ ਧੜਕਣ ਹੋ ਔਰ Punjab ਪੁਲਿਸ ਖਾਸ ਕਰਕੇ ਤੁਹਾਨੂੰ ਬਹੁਤ ਮਾਣ ਸਤਿਕਾਰ ਦਿੰਦੀ ਹੈ, ਪਿਆਰ ਕਰਦੀ ਹੈ। ਇਹ ਜਵਾਕ ਜਿਹੜਾ ਡੇਢ ਸੌ ਮੁੰਡਾ ਮੈਂ ਲਿਸਟ ਭੇਜੀ ਹੈ ਤੁਹਾਡੇ ਦਫ਼ਤਰ ਦੇ ਵਿੱਚ, ਇਹਨਾਂ ਨੂੰ ਕਾਈਂਡਲੀ ਬਹਾਲ ਕਰ ਦਿਓ। ਆਪਣਾ ਕੋਈ ਪੈਸਾ ਨਹੀਂ ਲੱਗ ਰਿਹਾ, ਕੋਈ ਕਿਸੇ ਨੂੰ ਸੀਨੀਅਰਟੀ ਨਹੀਂ ਦੇ ਰਹੇ ਹੈਗੇ। ਇਹ ਤੁਹਾਡਾ ਹਰਾ ਪੈਨ ਚੱਲਣਾ ਜਿਵੇਂ ਤੁਸੀਂ ਕਹਿੰਦੇ ਹੁੰਦੇ ਹੋ। ਇਹ ਟ੍ਰੇਨਡ ਬੰਦੇ ਨੇ, ਨਲਾ ਧਲਾ ਕੇ ਵਰਦੀਆਂ ਇਹਨਾਂ ਦੇ ਪਵਾ ਦਿਓ ਤੇ ਮੈਂ ਤੁਹਾਨੂੰ ਯਕੀਨ ਦਿਵਾਉਣਾ, ਸਾਰੀ ਪੁਲਿਸ ਫੋਰਸ ਤੁਹਾਡੀ ਪਿੱਠ ਤੇ ਰਹੇਗੀ। ਤੇਰਾਂ ਦੀਆਂ ਤੇਰਾਂ ਸੀਟਾਂ ਤੇ ਅਸੀਂ ਜ਼ੋਰ ਲਾ ਕੇ ਤੁਹਾਡੇ ਤੇਰਾਂ ਦੇ ਤੇਰਾਂ ਕੈਂਡੀਡੇਟਾਂ ਨੂੰ ਜਿਤਾ ਕੇ ਲੈ ਕੇ ਆਵਾਂਗੇ।
ਜੀ ਜੀ ਬਿਲਕੁਲ। ਬਹੁਤ ਬਹੁਤ ਧੰਨਵਾਦ ਡਿਪਟੀ ਸਾਹਿਬ। ਤੇ ਇਹ ਐਲਾਨ ਆਪਣਾ, ਇਹ ਤੁਹਾਡਾ ਬਿਆਨ ਰਿਕਾਰਡ ਜ਼ਰੂਰ ਹੈ ਇਹ ਕੈਮਰੇ ਦੇ ਵਿੱਚ, ਕਈ ਕਈ ਵਾਰੀ ਮੁੱਕਰ ਜਾਂਦੇ ਹੁੰਦੇ ਨੇ, ਤਾਂ ਇਹ ਇੱਥੇ ਇੱਕ ਵਾਰ ਦਰਸ਼ਕਾਂ ਨੂੰ ਵੀ ਜਿਹੜਾ ਦੱਸ ਦਿਓ ਵੀ ਅਸੀਂ ਫਿਰ ਉਹ ਕੌਮ ਦੇ ਵਿੱਚੋਂ ਆ ਤੇ ਉਹ ਬੰਦੇ ਆ ਵੀ ਜਿਹੜੇ ਮੁੱਕਰਨ ਵਾਲੇ ਨਹੀਂ ਹੈਗੇ।
ਜਿਹੜੀ ਗੱਲ ਤੁਸੀਂ ਇਮਰਾਨ ਜੀ ਕਹੀ ਹੈ, ਮੈਂ ਖੱਤਰੀ ਪੁੱਤ ਹੈ, ਦਸਾਂ ਪਾਤਸ਼ਾਹੀਆਂ ਦਾ ਖੂਨ ਹੈ।
ਬਿਲਕੁਲ ਜੀ।
ਅਸੀਂ ਜਿਹੜੀ ਗੱਲ ਕਹਿ ਦਈਏ ਪਰ ਹਨੂੰਮਾਨ ਜੀ ਵਾਲੀ ਲੱਤ ਲਾਉਂਦੇ ਆ, ਨਹੀਂ ਤਾਂ ਕਹਿੰਦੇ ਨਹੀਂ।
ਹੂੰ ਬਿਲਕੁਲ ਜੀ ਜੀ
ਮੈਂ ਔਨ ਕੈਮਰਾ ਕਹਿ ਰਿਹਾ ਤੁਹਾਡੇ ਸਾਹਮਣੇ, ਇਹ ਵਰਲਡ ਨੇ ਦੇਖਣਾ। ਪਹਿਲਾਂ ਵੀ ਮੈਂ ਕਈ ਇਹੋ ਜਿਹੀਆਂ ਗੱਲਾਂ ਕੀਤੀਆਂ ਨੇ, ਅਸੀਂ ਖੜ੍ਹੇ ਹਾਂ, ਦੂਸਰਾ ਬੰਦਾ ਭਾਵੇਂ ਭੱਜ ਗਿਆ।
ਬਿਲਕੁਲ ਜੀ ਬਿਲਕੁਲ। ਹੂੰ ਹੂੰ
ਸੋ ਮਾਨ ਸਾਹਿਬ ਯਕੀਨ ਰੱਖਿਓ, ਖੜ੍ਹ ਜਾਂਗੇ ਮੋਢੇ ਨਾਲ ਮੋਢਾ ਲਾ ਕੇ।
ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ, ਜੈ ਸ਼੍ਰੀ ਰਾਮ, ਭਾਰਤ ਮਾਤਾ ਕੀ ਜੈ ਹੋ।
ਤਾਂ ਬਿਲਕੁਲ Punjab ਪੁਲਿਸ ਵੈਲਫੇਅਰ ਐਸੋਸੀਏਸ਼ਨ ਦੇ Punjab ਪ੍ਰਧਾਨ ਰਜਿੰਦਰਪਾਲ ਆਨੰਦ ਸਾਬਕਾ ਡੀਐਸਪੀ ਸਾਡੇ ਨਾਲ ਮੌਜੂਦ ਸੀ, ਜਿਨ੍ਹਾਂ ਦੇ ਵੱਲੋਂ ਇਹ ਦਾਅਵਾ ਕਰ ਦਿੱਤਾ ਤੇ ਵਾਅਦਾ ਕਰ ਦਿੱਤਾ ਕਿ ਅਸੀਂ ਤੇਰਾਂ ਦੀਆਂ ਤੇਰਾਂ ਸੀਟਾਂ ਜਿਤਾਉਣ ਦੇ ਲਈ ਅੱਡੀ ਚੋਟੀ ਦਾ ਜ਼ੋਰ ਲਾ ਦਾਂਗੇ, ਪਰ ਸਾਡਾ ਮੁੱਦਾ ਜਿਹੜਾ ਆ ਡੇਢ ਸੌ ਮੁਲਾਜ਼ਮ ਬਹਾਲ ਕਰਵਾਉਣ ਦਾ। ਜੇਕਰ ਮਾਨ ਸਰਕਾਰ ਇਹ ਕਰ ਦਿੰਦੀ ਆ ਤਾਂ ਫਿਰ ਉਹਨਾਂ ਨੂੰ ਵੱਡਾ ਫਾਇਦਾ ਹੋ ਜਾਂਦਾ, ਤੇ ਨਾਲ ਹੀ ਇਹ ਵੀ ਕਹਿ ਦਿੱਤਾ ਕਿ ਜੇਕਰ ਇਹ ਨਹੀਂ ਕਰਦੇ ਤਾਂ ਫਿਰ ਨੁਕਸਾਨ ਵੀ ਝੱਲਣਾ ਪੈ ਸਕਦਾ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਇਲੈਕਸ਼ਨਾਂ ਦੇ ਵਿੱਚ ਕੀ ਰੂਪਰੇਖਾ ਰਹਿੰਦੀ ਆ, ਆਖਰ ਕਦੋਂ ਤੱਕ ਮੁੱਦੇ ਹੱਲ ਹੁੰਦੇ ਨੇ, ਕਿਉਂਕਿ ਦੇਖਿਆ ਗਿਆ ਮੁੱਦਾਹੀਣ ਸਿਆਸਤ ਹੁੰਦੀ ਹੋਈ ਨਜ਼ਰ ਆਈ ਸੀ ਵਿਧਾਨ ਸਭਾ ਇਲੈਕਸ਼ਨਾਂ ਦੇ ਵਿੱਚ, ਤਾਂ ਐਮਪੀ ਇਲੈਕਸ਼ਨਾਂ ਦੇ ਵਿੱਚ ਮੁੱਦਾਹੀਣ ਸਿਆਸਤ ਨਾ ਹੋਵੇ, ਇਹੀ ਹਰ ਕੋਈ ਉਮੀਦ ਕਰਦਾ, ਉਹਨਾਂ ਦੇ ਮੁੱਦੇ ਹੱਲ ਹੋਣ।